ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤਾਂ ਦੋਸਤੋ, ਕਿਵੇਂ ਹੋ ਜੀ ਤੁਸੀਂ? ਉਮੀਦ ਕਰਦੀ ਹਾਂ ਜੀ ਬਹੁਤ ਵਧੀਆ ਹੋਵੋਗੇ। ਤਾਂ ਅੱਜ ਅਸੀਂ ਤੁਹਾਨੂੰ ਲੁਧਿਆਣੇ ਦੇ ਸ਼ੇਰਪੁਰ ਮਾਰਕੀਟ ਵਿੱਚ, ਜੋ ਕਿ ਫੈਸ਼ਨ ਕਿੰਗ ਹੈ ਜੀ, ਲੁਧਿਆਣੇ ਵਿੱਚ ਇਸ ਦੀਆਂ ਪੰਜ ਬ੍ਰਾਂਚਾਂ ਨੇ ਔਰ ਇਹ ਇੱਕ ਡਿਪਾਰਟਮੈਂਟਲ ਸਟੋਰ ਹੈ। ਫਿਕਸ ਰੇਟ ਇਹਨਾਂ ਦਾ ਹੋਣ ਵਾਲਾ ਹੈ ਤੇ ਇੱਕ ਛੱਤ ਦੇ ਥੱਲੇ ਤੁਹਾਨੂੰ ਸਾਰਾ ਵਧੀਆ ਸਮਾਨ, ਬ੍ਰਾਂਡਡ ਸਮਾਨ ਮਿਲੇਗਾ ਜੀ। ਤਾਂ ਦੇਖੋ ਜੀ, ਇਹ ਹੈ ਜੀ ਸ਼ੇਰਪੁਰ ਰੋਡ ਤੇ ਇੱਥੇ ਹੀ ਇਹਨਾਂ ਦੀ ਇੱਕ ਵੀਡੀਓ ਮੈਂ ਪਹਿਲਾਂ ਪਾਈ ਸੀਗੀ, ਉਹ ਸੀਗਾ ਜੀ ਇਹਨਾਂ ਦਾ ਫੈਸ਼ਨ ਕਿੰਗ ਘੰਟਾ ਘਰ ਮਾਰਕੀਟ ਦੇ ਨਾਲ, ਤੇ ਇਹ ਵਾਲਾ ਹੈ ਜੀ ਸ਼ੇਰਪੁਰ ਮਾਰਕੀਟ ਦੇ ਬਿਲਕੁਲ ਨਾਲ ਚੌਂਕ ਵਿੱਚ ਹੈ ਜੀ। ਤਾਂ ਦੇਖੋ, ਲੋਕੇਸ਼ਨ ਆ ਹੈ ਜੀ, ਡਬਲ ਸਾਈਡਡ ਸੜਕ ਹੈ ਬਿਲਕੁਲ, ਬਹੁਤ ਵੱਡਾ ਇਹਨਾਂ ਦਾ ਸਟੋਰ ਹੈ ਜੀ ਤੇ ਨਾਲ ਇਹਨਾਂ ਦੇ ਮਤਲਬ ਪਾਣੀ ਵਾਲੀ ਟਾਂਕੀ ਆ ਬਹੁਤ ਵੱਡੀ। ਸਮਰਾਲੇ ਚੌਂਕ ਤੋਂ ਜਸਟ 10-10 ਰੁਪਏ ਅੱਗੇ ਆਟੋ ਦੇ ਲੱਗਦੇ ਨੇ, ਉੱਥੇ ਤੋਂ ਤੁਸੀਂ ਆਟੋ ਕਰ ਲੈਣਾ। ਤਾਂ ਚਲੋ ਜੀ, ਅੰਦਰ ਚੱਲਦੇ ਆ ਜੀ। ਅੱਜ ਦੀ ਸਾਡੀ ਵੀਡੀਓ ਹੋਣ ਵਾਲੀ ਹੈ ਜੀ ਰੈਡੀਮੇਡ ਗਾਊਨਸ ਦੀ, ਲਹਿੰਗਿਆਂ ਦੀ, ਗਰਾਰੇ ਸ਼ਰਾਰਿਆਂ ਦੀ, ਬਹੁਤ ਹੀ ਜ਼ਿਆਦਾ ਰੀਜ਼ਨੇਬਲ ਪ੍ਰਾਈਸ ਵਿੱਚ। ਤੇ ਦੋ ਤਿੰਨ ਵੀਡੀਓਜ਼ ਆਉਣਗੀਆਂ ਤੇ ਅੱਜ ਦਾ ਪਹਿਲਾਂ ਤੁਸੀਂ ਪਾਰਟ 1 ਦੇਖੋ। ਤਾਂ ਆਹ ਹੈ ਜੀ ਸ਼ਰਾਰਾ ਸੂਟ, ਬਹੁਤ ਹੀ ਵਧੀਆ, ਬਿਲਕੁਲ ਕਢਾਈ ਵਾਲਾ, ਐਨ ਵਧੀਆ ਪਾਰਟੀ ਵੇਅਰ ਡਰੈਸਿਸ ਨੇ ਸਾਰੀਆਂ। ਤੇ ਇੱਥੇ ਤੁਹਾਨੂੰ ਘੱਟ ਵੱਧ ਕਰਨ ਦਾ ਕੋਈ ਚੱਕਰ ਨਹੀਂ ਹੈ, ਵਿਦ ਟੈਗ, ਵਿਦ ਪ੍ਰਾਈਸ। ਦੇਖੋ ਜੀ ਤੁਸੀਂ, ਕਿਉਂਕਿ ਸਾਰਾ ਫਿਕਸ ਰੇਟ ਹੋਣ ਵਾਲਾ ਹੈ ਜੀ। ਵੈਰਾਈਟੀ ਬਹੁਤ ਜ਼ਿਆਦਾ ਹੈ ਜੀ, ਗਰਮੀਆਂ ਦੀ ਕਲੈਕਸ਼ਨ ਬਹੁਤ ਹੈ ਇਹਨਾਂ ਕੋਲ। ਤੇ ਦੇਖੋ ਜੀ, ਰੈਡੀਮੇਡ ਸਟਾਕ ਹੈ ਜੀ। ਇੱਦਾਂ ਦੇ ਅੱਜ ਕੱਲ੍ਹ ਵਿਆਹਾਂ ਸ਼ਾਦੀਆਂ ਤੇ ਪਾਰਟੀ ਵੇਅਰ ਜ਼ਿਆਦਾਤਰ ਕੱਪੜੇ ਰੈਡੀਮੇਡ ਹੀ ਚੱਲਦੇ ਨੇ। ਬੱਚਿਆਂ ਨੂੰ ਲਓ, ਆਪਣੀ ਕੁੜੀਆਂ ਨੂੰ ਲਓ, ਇਸ ਤਰ੍ਹਾਂ ਦੇ ਵੈਰਾਈਟੀ ਬਹੁਤ ਅਨਲਿਮਟਿਡ ਹੈ ਜੀ। ਤਾਂ ਦੇਖੋ ਜੀ, ਆਹ ਰੈੱਡ ਕਲਰ ਦਾ ਸ਼ਰਾਰਾ ਸੂਟ ਹੈ ਪੂਰਾ, ਇਸ ਤੇ ਮਿਰਰ ਵਰਕ ਹੋਇਆ ਹੈ, ਕਢਾਈ ਹੋਈ ਹੈ ਨਾਲ, ਤੇ ਸ਼ਰਾਰੇ ਤੇ ਵੀ ਪੂਰਾ ਇਸ ਤਰ੍ਹਾਂ ਵਰਕ ਹੋਇਆ ਹੈ। ਇਸ ਦਾ ਰੇਟ ਵੀ ਸੀਗਾ, I think, ਦੇਖ ਲਓ ਤੁਸੀਂ ਹੁਣ ਇਹ ਪੜ੍ਹ ਲਓ ਟੈਗ, ਕਿਉਂਕਿ ਮੈਂ ਇੰਨੇ ਜ਼ਿਆਦਾ ਰੇਟ ਦੇਖੇ ਤੇ ਮੈਨੂੰ ਇੰਨਾ ਯਾਦ ਨਹੀਂ ਹੈ। ਬਟ ਜਿਹੜਾ ਇਹਨਾਂ ਦਾ ਰੇਟ ਹੈ ਜੀ ਸਾਰਾ ਮਤਲਬ 2000 ਤੋਂ ਥੱਲੇ ਹੀ ਆਵੇਗਾ। ਬਹੁਤ ਜ਼ਿਆਦਾ ਜਿਹੜੀ ਹੈਵੀ ਡਰੈਸ ਹੋਵੇਗੀ ਉਹ ਜਾਵੇਗੀ 2000 ਤੋਂ ਉੱਪਰ, ਨਹੀਂ ਤਾਂ ਤੁਹਾਨੂੰ ਇੱਥੇ 850 ਰੁਪਏ ਤੋਂ ਇੱਥੇ ਗਾਊਨ ਸਟਾਰਟ ਹੋ ਜਾਂਦਾ ਜੀ। ਬਹੁਤ ਵਧੀਆ, ਮਤਲਬ ਕੁੜੀਆਂ ਦੇ ਜਿਹੜੇ ਵਧੀਆ ਵਾਲੇ ਗਾਊਨ ਹੈ। ਆਹ ਡਰੈਸ ਸੀਗੀ, ਇਸ ਦਾ ਰੇਟ ਸੀਗਾ ਜੀ 3000 ਰੁਪਏ। ਬਹੁਤ ਲੌਂਗ ਡਰੈਸ ਹੈ ਤੇ ਨਾਲ ਇਸ ਦੇ ਜੋਰਜੱਟ ਦੇ ਸਟੱਫ ਵਿੱਚ ਪਲਾਜ਼ੋ ਸੀਗਾ, ਡਬਲ ਲੇਅਰ ਜਿਸ ਤਰ੍ਹਾਂ ਕੱਪੜਾ ਲੱਗਿਆ ਹੋਇਆ ਸੀਗਾ। ਤੇ ਆਹ ਪੂਰੀ ਅੱਗੇ dress gown means designer dress ਹੈ ਜੀ, ਨੇਵੀ ਬਲੂ ਕਲਰ ਸੀਗਾ, ਕਲਰ ਆਪਸ਼ਨਸ ਬਹੁਤ ਜ਼ਿਆਦਾ ਨੇ। ਤਾਂ ਇਸ ਤਰ੍ਹਾਂ ਜੀ, ਤਾਂ ਦੇਖੋ ਜੀ, ਬਹੁਤ ਹੀ ਸਾਰੀ, ਮਤਲਬ ਮੈਂ ਇੱਥੇ ਫਸਟ ਟਾਈਮ ਗਈ, ਇਹਨਾਂ ਨੇ ਮੈਨੂੰ ਦੱਸਿਆ ਕਿ ਸਾਡੀ ਲੁਧਿਆਣੇ ਵਿੱਚ ਪੰਜ ਬ੍ਰਾਂਚਾਂ ਨੇ ਤੇ ਇਹ ਮੇਰੀ ਦੂਜੀ ਬ੍ਰਾਂਚ ਹੈ। ਪਹਿਲੀ ਬ੍ਰਾਂਚ ਸੀਗੀ ਇਹਨਾਂ ਦੀ ਘੰਟਾਘਰ ਮਾਰਕੀਟ ਫੈਸ਼ਨ ਕਿੰਗ, ਉਹ ਵੀ ਮੈਂ ਵੀਡੀਓ ਬਣਾਈ ਹੈ ਤੇ ਉੱਥੇ ਵੀ ਸਾਰਾ ਵਧੀਆ ਸਮਾਨ ਸੀਗਾ ਤੇ ਇਸ ਵਾਲੇ ਇੱਦਾਂ ਡਿਪਾਰਟਮੈਂਟਲ ਸਟੋਰ ਵਿੱਚ ਵੀ ਵਧੀਆ ਸਮਾਨ ਹੈ। ਤਾਂ ਦੇਖੋ ਜੀ, ਆਹ ਇੱਕ ਮੈਂ ਗ੍ਰੀਨ ਕਲਰ ਦੀ ਡਰੈਸ ਚੱਕਦੀ ਹਾਂ, ਵਨ ਪੀਸ ਡਰੈਸ ਹੈ ਪੂਰਾ ਇਸ ਤਰ੍ਹਾਂ ਮਤਲਬ ਲੌਂਗ ਗਾਊਨ ਸੀਗਾ। ਇਸ ਦਾ ਪ੍ਰਾਈਸ ਸੀਗਾ ਜੀ 1100 ਰੁਪਏ। ਮਤਲਬ ਬਹੁਤ ਵਧੀਆ ਪ੍ਰਿੰਟਡ ਵਿੱਚ ਐਨ ਇੱਕ ਤਰ੍ਹਾਂ ਨਾਲ ਕਹਿ ਲਓ ਸਟੱਫ ਬਹੁਤ ਅੱਛਾ ਸੀਗਾ। ਤਾਂ ਆਹ ਵਾਲੇ ਜਿਹੜੇ ਗਾਊਨ ਹੈ, ਜਿਹੜੇ ਕੁੜੀਆਂ ਅੱਜ ਕੱਲ੍ਹ ਪਾਉਂਦੀਆਂ ਨੇ, ਇਹਨਾਂ ਵਿੱਚ ਦੋ ਦੋ ਤਿੰਨ ਤਿੰਨ ਲੇਅਰ ਕੱਪੜਾ ਲੱਗਿਆ ਹੁੰਦਾ ਜੀ, ਵਿੱਚ ਇੱਦਾਂ ਨੈੱਟ ਦਾ ਹੁੰਦਾ, ਇੱਕ ਥੋੜ੍ਹਾ ਉਹ ਹੁੰਦਾ ਹਾਰਡ ਕੱਪੜਾ ਵੀ ਹੁੰਦਾ ਤੇ ਉੱਪਰ ਬਿਲਕੁਲ ਨੈੱਟ ਦਾ ਸ਼ਿਮਰ ਟਾਈਪ ਦਾ ਇਸ 'ਤੇ ਇਸ ਤਰ੍ਹਾਂ ਵਰਕ ਹਲਕਾ ਹਲਕਾ ਹੋਇਆ ਸੀਗਾ। ਤੇ ਆਹ ਰੈੱਡ ਕਲਰ ਦਾ ਗਾਊਨ ਹੈ, ਬਹੁਤ ਪਿਆਰੀ ਡਰੈਸ ਹੈ ਜੀ। ਤੇ ਇਹ ਸੀਗੀ ਜੀ ਉਰੇ 1250 ਰੁਪਏ ਦੀ। ਸਾਰਾ ਮਤਲਬ ਡਿਜ਼ਾਈਨਰ ਡਰੈਸਿਸ ਆਉਣਗੀਆਂ ਜੀ। ਤਾਂ ਦੇਖੋ ਜੀ, ਇੱਕ ਤੇ ਇੱਕ ਡਰੈਸ ਹੈ, ਅੰਦਰ ਆ ਕੇ ਹੀ ਪਤਾ ਲੱਗਦਾ ਹੈ ਜੀ। ਤਾਂ ਦੇਖੋ, ਬਹੁਤ ਜ਼ਿਆਦਾ ਇੱਥੇ ਸਭ ਤੋਂ ਵੱਧ ਰਸ਼ ਸੰਡੇ ਨੂੰ ਹੁੰਦਾ ਹੈ ਜੀ। ਅਗਰ ਤੁਸੀਂ ਇੱਥੇ ਆਉਣਾ ਹੈ ਤਾਂ ਤੁਸੀਂ ਸੰਡੇ ਨੂੰ ਇੱਥੇ ਨਾ ਆਇਓ, ਕਿਉਂਕਿ ਸੰਡੇ ਨੂੰ ਇੱਥੇ ਬਹੁਤ ਜ਼ਿਆਦਾ ਭੀੜ ਰਹਿੰਦੀ ਹੈ ਤੇ ਇੱਥੇ ਬਿਲਕੁਲ ਵੀ ਪੈਰ ਰੱਖਣੇ ਨੂੰ ਜਗ੍ਹਾ ਨਹੀਂ ਮਿਲਦੀ। ਤੇ ਜਿਨ੍ਹਾਂ ਨੇ ਫਸਟ ਟਾਈਮ ਆਉਣਾ, ਉਹ ਸੰਡੇ ਤੋਂ ਇਲਾਵਾ ਜਿਹੜੇ ਮਰਜ਼ੀ ਦਿਨ ਇੱਥੇ ਆ ਸਕਦੇ ਨੇ ਜੀ। ਹੁਣ ਤਾਂ ਜੀ ਇਹਨਾਂ ਕੋਲ ਗਰਮੀਆਂ ਦੀਆਂ ਬਹੁਤ ਜ਼ਿਆਦਾ ਕਲੈਕਸ਼ਨਸ ਆ ਚੁੱਕੀਆਂ ਨੇ, ਕਿਉਂਕਿ ਵਿਆਹਾਂ ਸ਼ਾਦੀਆਂ ਦਾ ਸੀਜ਼ਨ ਜਿਵੇਂ ਚੱਲਦਾ ਰਹਿੰਦਾ ਹੈ, ਤਾਂ ਉਸ ਵਜ੍ਹਾ ਕਰਕੇ ਵੈਰਾਈਟੀ ਬਹੁਤ ਜ਼ਿਆਦਾ ਹੈ ਜੀ। ਪੂਰਾ ਤਿੰਨ ਮੰਜ਼ਲਾ ਇਹਨਾਂ ਦਾ ਇਹ ਪੂਰਾ ਡਿਪਾਰਟਮੈਂਟਲ ਸਟੋਰ ਹੈ ਜੀ, ਤੇ ਇੱਥੇ ਤੁਹਾਨੂੰ ਹਰੇਕ ਚੀਜ਼ ਅਵੇਲੇਬਲ ਮਿਲੇਗੀ, ਚਾਹੇ ਰੈਡੀਮੇਡ ਕੱਪੜੇ ਹੋਣ, ਬੱਚਿਆਂ ਦੇ ਕੱਪੜੇ ਹੋਣ, ਜੁੱਤੀਆਂ ਹੋਣ, ਲੇਡੀਜ਼ ਬੱਚਿਆਂ ਦੀਆਂ ਜੁੱਤੀਆਂ ਹੋਣ, ਜੈਂਟਸ ਜੁੱਤੀਆਂ ਹੋਣ, ਜਾਂ ਰਸੋਈ ਦਾ ਸਮਾਨ ਹੈ, ਕੋਈ ਵੀ ਬੈੱਡ ਸ਼ੀਟਸ ਹੈ, ਪਰਦੇ ਹੈ, ਆਪਣਾ ਸੋਫਿਆਂ ਦੇ ਕੱਪੜੇ ਹੈ, ਸਾਰਾ ਮਤਲਬ A to Z ਤੁਹਾਨੂੰ ਸਾਰਾ ਸਮਾਨ ਇੱਕ ਛੱਤ ਦੇ ਥੱਲੇ ਮਿਲ ਜਾਵੇਗਾ ਜੀ। ਤਾਂ ਦੇਖੋ ਜੀ, ਆਹ ਗਾਊਨ ਸੀਗਾ, ਇਸ ਦਾ ਪ੍ਰਾਈਜ਼ ਸੀਗਾ ਜੀ 950 ਰੁਪਏ। ਇਹ ਮੇਰੀ ਬੇਟੀ ਹੈ 12 ਸਾਲ ਦੀ, ਉਸਦਾ ਪੂਰਾ ਐਨ ਮਤਲਬ ਲੌਂਗ ਹੀ ਸੀਗਾ, ਸ਼ਿਮਰ ਟਾਈਪ ਦਾ ਗਾਊਨ ਸੀਗਾ, ਬਹੁਤ ਹੀ ਪਿਆਰੇ ਪਿਆਰੇ ਕਲਰ ਨੇ। ਤੇ ਇਹ ਤਾਂ ਕਹਿ ਹੀ ਰਹੀ ਸੀਗੀ ਕਿ ਮੰਮਾ, ਮੈਂ ਤਾਂ ਲੈ ਹੀ ਲੈਣਾ। ਮੈਂ ਕਿਹਾ ਚੱਲ ਕੋਈ ਫੰਕਸ਼ਨ ਆਵੇਗਾ, ਫਿਰ ਤੁਹਾਨੂੰ ਇੱਥੋਂ ਹੀ ਲੈ ਕੇ ਦੇਵਾਂਗੀ, ਕਿਉਂਕਿ ਰੈਡੀਮੇਡ ਕੱਪੜੇ ਬੱਚਿਆਂ ਦੇ ਜਿਵੇਂ ਕਿ ਤੁਹਾਨੂੰ ਪਤਾ ਹੈ ਬਹੁਤ ਜ਼ਿਆਦਾ ਮਹਿੰਗੇ ਆਉਂਦੇ, ਬਟ ਸਾਡੇ ਲੁਧਿਆਣੇ ਵਿੱਚ ਕਾਫੀ ਫਰਕ ਪੈ ਜਾਂਦਾ ਜੀ ਕੱਪੜਿਆਂ ਨਾਲ। ਬੱਚਿਆਂ ਦੇ ਕੱਪੜੇ ਬਹੁਤ ਜ਼ਿਆਦਾ ਇੱਥੇ ਸਸਤੇ ਹੈ। ਤੇ ਤੁਹਾਨੂੰ ਮੈਂ ਉਹੀ ਸਟੋਰ ਦਿਖਾਉਂਦੀ ਹਾਂ ਜਿੱਥੇ ਕਿ ਜੀ ਆਪਣੀ ਬਜਟ ਵਿੱਚ ਹੋਵੇ, ਹੈ ਨਾ, ਹੈ ਨਾ, ਇੱਦਾਂ ਹੀ ਹੁੰਦਾ ਹੈ, ਕਿਉਂਕਿ ਅਗਰ ਤੁਸੀਂ ਆਪਣੇ ਬਾਜ਼ਾਰਾਂ ਵਿੱਚ ਕੱਪੜੇ ਲੈਂਦੇ ਹੋ ਨਾ ਬੱਚਿਆਂ ਦੇ, ਤਾਂ 2-2, 2,500-2,500 ਹਜ਼ਾਰ ਦੇ ਇਸ ਤਰ੍ਹਾਂ ਦੇ ਗਾਊਨ ਆਉਂਦੇ, ਤੇ ਇੱਥੇ ਤੁਹਾਨੂੰ ਗਾਊਨ ਮੀਨਜ਼ 700-800 ਤੋਂ ਸਟਾਰਟ ਹੋ ਜਾਂਦਾ ਹੈ ਜੀ। ਬਾਕੀ ਤੁਸੀਂ ਜਿੰਨਾ ਉਸ ਨੂੰ ਵਧਾਉਣਾ ਵਧਾ ਸਕਦੇ ਹੋ, ਬਟ ਆਹ ਵਾਲਾ ਗਾਊਨ ਦਾ ਪ੍ਰਾਈਜ਼ ਵੀ ਸੀਗਾ 1100 ਰੁਪਏ ਸੀਗਾ ਇਸ ਦਾ ਪ੍ਰਾਈਜ਼। ਬਹੁਤ ਵਧੀਆ ਡਰੈਸ ਹੈ, ਇੱਕ ਤਰ੍ਹਾਂ ਨਾਲ ਵਨ ਪੀਸ ਇੱਦਾਂ ਗਾਊਨ ਹੋਵੇਗਾ ਜੀ। ਕਾਫੀ ਮਤਲਬ ਵਧੀਆ ਕੁਆਲਿਟੀ ਵਿੱਚ ਸੀਗਾ ਗਾਊਨ, ਬਹੁਤ ਜ਼ਿਆਦਾ ਅੰਦਰ ਵੈਰਾਈਟੀ ਹੈ ਜੀ। ਤੇ ਮੈਂ ਇੱਦਾਂ ਸਾਰੇ ਤੁਹਾਨੂੰ ਮਤਲਬ ਸਭ ਦਾ ਅਲੱਗ-ਅਲੱਗ ਰੇਟ ਹੈ, ਹੈ ਨਾ ਜੀ। ਤਾਂ ਉਹ ਜਿੱਥੇ ਪਿੱਛੇ ਜਿੰਨੇ ਵੀ ਇੱਥੇ ਇਹਨਾਂ ਨੇ ਕਾਊਂਟਰ ਰੱਖੇ ਹੋਏ ਨੇ, ਸਭਨਾਂ ਦਾ ਅਲੱਗ-ਅਲੱਗ ਉਹ ਹੈ। ਆ ਵੱਡਿਆਂ ਦੇ ਸਾਈਜ਼ ਦਾ ਸੀਗਾ, ਮੰਨ ਲਓ ਮੇਰੇ ਸਾਈਜ਼ ਦਾ ਸੀਗਾ, ਇਸ ਦਾ ਪ੍ਰਾਈਜ਼ ਸੀਗਾ ਜੀ 2500 ਰੁਪਏ। ਪੂਰਾ ਗਾਊਨ ਹੈ ਜੀ, ਇੰਨਾ ਵਧੀਆ ਇਸ 'ਤੇ ਵਰਕ ਹੋਇਆ ਵਾ ਜੀ, ਕਢਾਈ ਦਾ ਉੱਪਰ ਤੇ ਨੀਚੇ ਪੂਰਾ ਮਤਲਬ ਫੁੱਲ ਵਰਕ ਦਾ ਗਾਊਨ ਸੀਗਾ ਤੇ ਕਾਫੀ ਵਧੀਆ ਹੈਵੀ ਡਰੈਸ ਹੈ। ਅਗਰ ਅਸੀਂ ਕਿਉਂਕਿ ਸੂਟ ਵੀ ਲੈਣ ਜਾਂਦੇ ਆ ਨਾ ਮਾਰਕੀਟ ਵਿੱਚ, ਤਾਂ ਅਗਰ ਕੋਈ ਖਾਸ ਵਿਆਹ ਸ਼ਾਦੀ ਹੈ ਤਾਂ ਉਹ ਵੀ ਸਾਨੂੰ ਸਿਲਾਈ ਵਗੈਰਾ ਪਾ ਕੇ ਇੰਨੇ ਤੋਂ ਜ਼ਿਆਦਾ ਹੀ ਪੈ ਜਾਂਦਾ, ਤਾਂ ਇਸ ਨਾਲੋਂ ਡਰੈਸ ਲੈਣੀ ਥੋੜ੍ਹੀ ਜਿਹੀ ਠੀਕ ਹੈ। ਤੇ ਨਾਲ ਇਸ ਦੇ ਦੁਪੱਟਾ ਸੀਗਾ, ਵਿੱਚ ਹੈਂਗਰ 'ਤੇ ਲੱਗਿਆ ਹੋਇਆ ਹੈ ਜੀ, ਕਾਫੀ ਵਧੀਆ ਸੀਗਾ ਦੁਪੱਟਾ ਵੀ ਇਸਦਾ, ਪੂਰੀ ਕਢਾਈ ਹੋਈ ਹੋਈ ਹੈ। ਤਾਂ ਦੇਖੋ ਜੀ, ਸਾਰੇ ਇੱਦਾਂ ਇਹਨਾਂ ਨੇ ਹੈਂਗਰ ਵਿੱਚ ਪਾ ਕੇ ਇਸ ਤਰ੍ਹਾਂ ਟੰਗੇ ਹੋਏ ਨੇ ਤੇ ਸਭਨਾਂ 'ਤੇ ਤੁਹਾਨੂੰ ਇੱਥੇ ਰੇਟ ਮਿਲੇਗਾ ਜੀ, ਫਿਕਸ ਰੇਟ ਹੈ ਜੀ ਇਹਨਾਂ ਦਾ, ਘੱਟ ਵੱਧ ਦਾ ਕੋਈ ਚੱਕਰ ਨਹੀਂ ਹੈ। ਤਾਂ ਚਲੋ ਜੀ, ਹੁਣ ਅਸੀਂ ਦੂਸਰੀ ਸਾਈਡ ਜਾਂਦੇ ਹਾਂ। ਬਹੁਤ ਜ਼ਿਆਦਾ ਵੱਡਾ ਇੱਕ ਵੈਡਿੰਗ ਸਟੋਰ ਵੀ ਹੈ। ਇੱਥੇ ਤੁਹਾਨੂੰ ਲਹਿੰਗੇ, ਲਾਂਚੇ, ਗਰਾਰੇ, ਸ਼ਰਾਰੇ, ਆਪਣੇ ਜੋ ਵੀ ਤੁਸੀਂ ਲੈਣਾ ਰੈਡੀਮੇਡ ਡਰੈਸ, ਉਹ ਤੁਹਾਨੂੰ ਇੱਥੇ ਬਹੁਤ ਈਜ਼ੀਲੀ ਮਿਲ ਜਾਵੇਗੀ ਜੀ। ਤਾਂ ਆਹ ਵਾਲਾ ਸੀਗਾ ਇੱਕ ਲੇਡੀਜ਼ ਦਾ ਗਾਊਨ ਸੀਗਾ ਇਹ, ਮਤਲਬ ਹੈਲਦੀ ਬੰਦਾ ਇਸ ਨੂੰ ਪਾ ਸਕਦਾ ਸੀਗਾ। ਉੱਪਰ ਇਸ ਤਰ੍ਹਾਂ ਪੂਰਾ ਵਰਕ ਹੋਇਆ ਹੈ ਤੇ ਨੀਚੇ ਪੂਰਾ ਲੌਂਗ ਸੀਗਾ, ਲਾਈਟ ਕਲਰ ਦਾ ਗਾਊਨ ਸੀਗਾ ਇਹ, ਬੇਬੀ ਪਿੰਕ ਜਾਂ ਹਲਕਾ ਜਿਹਾ ਕਲਰ ਹੈ ਤੇ ਇਹ ਵੀ ਕਾਫੀ ਪਿਆਰੀ ਡਰੈਸ ਮੈਨੂੰ ਲੱਗੀ। ਮੈਂ ਆਪਣੇ ਲਗਾ ਰਹੀ ਸੀਗੀ ਕਿਉਂਕਿ ਮੇਰੀ ਖੁਦ ਦੀ ਹਾਈਟ 5 ਫੁੱਟ 4 ਇੰਚ ਹੈ, ਤਾਂ ਦੇਖ ਲਓ ਮੇਰੇ ਇੰਨਾ ਲੌਂਗ ਹੈ, ਤਾਂ ਅਗਰ ਕਿਸੇ ਦੇ ਲੌਂਗ ਹੈ ਤਾਂ ਤੁਸੀਂ ਕਟਿੰਗ ਵੀ ਆਰਾਮ ਨਾਲ ਕਰਵਾ ਸਕਦੇ ਹੋ ਨਾ ਜੀ, ਹੈ ਨਾ। ਤਾਂ ਦੇਖੋ ਆ ਜਿੰਨੇ ਵੀ ਤੁਸੀਂ ਇੱਥੇ ਡਰੈਸਿਸ ਦੇਖ ਰਹੇ ਹੋ ਨਾ ਜੀ, ਸਭਨਾਂ ਦਾ ਅਲੱਗ-ਅਲੱਗ ਪ੍ਰਾਈਜ਼ ਹੈ, ਮਤਲਬ ਰੀਜ਼ਨੇਬਲ ਪ੍ਰਾਈਜ਼ ਹੈ। ਇੱਦਾਂ ਵੀ ਨਹੀਂ ਹੈ ਜੀ ਕੋਈ ਕਿ 4-4, 5-5 ਹਜ਼ਾਰ ਪ੍ਰਾਈਜ਼ ਹੈ, ਸਭਨਾਂ ਦਾ ਸਹੀ ਰੇਟ ਹੈ। ਤਾਂ ਆਹ ਦੇਖੋ ਇੱਧਰ ਫਿਰ ਅੱਗੇ ਕੁੜੀਆਂ ਦੇ ਉਹ ਸੀਗੇ ਲੋਅਰਾਂ, ਟਰਾਊਜ਼ਰ, ਇਸ ਤਰ੍ਹਾਂ ਟੌਪ ਸੀਗੇ ਹੁੱਡੀਆਂ ਟਾਈਪ ਤੇ ਪੂਰੀਆਂ ਮਤਲਬ ਪੈਂਟਾਂ ਵਗੈਰਾ, ਸਾਰਾ ਇਹ ਕੁੜੀਆਂ ਦਾ ਸੈਕਸ਼ਨ ਸੀਗਾ ਇਹ, ਮਤਲਬ ਇੱਥੇ ਤੁਹਾਨੂੰ ਸਾਰਾ ਕੁੜੀਆਂ ਦਾ ਹੀ ਸਮਾਨ ਮਿਲੇਗਾ। ਬਾਕੀ ਅਲੱਗ-ਅਲੱਗ ਸੈਕਸ਼ਨ ਹੈ, ਉੱਥੇ ਸਭਨਾਂ ਦਾ ਅਲੱਗ-ਅਲੱਗ ਪ੍ਰਾਈਜ਼ ਹੈ। ਤੇ ਆਹ ਸੀਗਾ ਇੱਕ ਕੁੜੀਆਂ ਦਾ ਹੀ ਡਰੈਸ ਹੈ ਇਹ, ਮਤਲਬ ਇਹ ਵੀ I think ਗਰਾਰਾ ਜਾਂ ਉਹ ਹੋਏਗਾ ਸ਼ਰਾਰਾ ਤੇ ਕਮੀਜ਼ ਪੂਰਾ ਇਸ ਦਾ ਕੱਢਵਾਂ ਹੈ ਜੀ। ਤਾਂ ਇਸ ਦਾ ਪ੍ਰਾਈਜ਼ ਸੀਗਾ ਜੀ 1200 ਰੁਪਏ। ਮਹਿਰੂਨ ਕਲਰ ਦਾ ਹੈ ਜੀ, ਬਹੁਤ ਹੀ ਪਿਆਰੀ ਡਰੈਸ ਹੈ ਜੀ, ਵਿਦ ਬਾਜੂ ਨਾਲ ਬਣੇ ਹੋਏ ਨੇ, ਮਤਲਬ ਇਸ ਤਰ੍ਹਾਂ ਪੂਰੀ ਕਢਾਈ ਵਾਲਾ ਸੀਗਾ ਤੇ ਇਸ ਤਰ੍ਹਾਂ ਮਤਲਬ ਇਹਨਾਂ ਨੇ ਇੱਦਾਂ ਪੂਰੇ ਅਲੱਗ-ਅਲੱਗ ਸੈਕਸ਼ਨ ਵਾਈਜ਼ ਕੱਪੜੇ ਟੰਗੇ ਹੋਏ ਨੇ, ਬੱਚਿਆਂ ਦੇ, ਕੁੜੀਆਂ ਦੇ, ਵੱਡਿਆਂ ਦੇ, ਲੇਡੀਜ਼ ਦੇ, ਤੇ ਜਿਹੜਾ ਤੁਹਾਨੂੰ ਮਤਲਬ ਜਿਸ ਤਰ੍ਹਾਂ ਤੁਸੀਂ ਲੈਣਾ ਚਾਹੋ ਤਾਂ ਤੁਸੀਂ ਉਹ ਲੈ ਸਕਦੇ ਹੋ ਜੀ। ਬਹੁਤ ਵੱਡਾ ਇਹਨਾਂ ਦਾ ਡਿਪਾਰਟਮੈਂਟਲ ਸਟੋਰ ਹੈ ਜੀ, ਇੱਕ ਵਾਰ ਤੁਸੀਂ ਇੱਥੇ ਵਿਜ਼ਿਟ ਜ਼ਰੂਰ ਕਰਿਓ ਜੀ। ਬੱਸ ਅੱਡੇ ਤੋਂ ਤੁਸੀਂ ਸਿੱਧਾ ਸਮਰਾਲਾ ਚੌਂਕ ਆਉਣਾ ਜੀ, ਬਸ ਉੱਥੋਂ 20-20 ਰੁਪਏ ਦਾ ਆਟੋ ਲੈਣਾ ਜੀ ਕੈਂਸਰ ਹੋਸਪਿਟਲ, ਜਾਂ ਫਿਰ ਸਿੱਧਾ ਕਹਿ ਦਿਓ ਜੀ ਫੈਸ਼ਨ ਕਿੰਗ, ਤਾਂ ਤੁਸੀਂ ਉੱਥੋਂ ਸਿਰਫ 20-20 ਰੁਪਏ ਦੇਣੇ ਹੈ ਜੀ। ਬਸ ਉਸ ਦਾ ਸਿਰਫ ਤੁਸੀਂ ਫੈਸ਼ਨ ਕਿੰਗ ਦੇ ਅੱਗੇ ਉਤਰ ਜਾਣਾ ਜੀ। ਸਮਰਾਲੇ ਚੌਂਕ ਤੋਂ ਰਸਤਾ ਜਾਂਦਾ ਹੈ ਜੀ, ਦਿੱਲੀ ਰੋਡ ਨੂੰ ਜਾਣਾ ਤੁਸੀਂ, ਉੱਥੇ ਕੈਂਸਰ ਹੋਸਪਿਟਲ ਹੈ ਜੀ ਮੋਹਨ ਦੇਈ ਲੁਧਿਆਣੇ ਵਿੱਚ, ਤਾਂ ਉੱਥੇ ਕਰਕੇ ਇਹਨਾਂ ਦਾ ਸਟੋਰ ਹੈ ਜੀ ਸ਼ੇਰਪੁਰ ਵਿੱਚ। ਤਾਂ ਦੇਖੋ ਜੀ, ਬਹੁਤ ਅੰਦਰ ਕਲੈਕਸ਼ਨ ਅਨਲਿਮਟਿਡ ਹੈ। ਤੇ ਇਸ ਤਰ੍ਹਾਂ ਦੇ ਆ ਜਿਵੇਂ ਇੱਕ ਯੈਲੋ ਕਲਰ ਦੀ ਡਰੈਸ ਸੀਗੀ, ਇੱਦਾਂ ਹਲਦੀ 'ਤੇ ਪਾਉਣ ਵਾਸਤੇ ਵੀ, ਕਿਉਂਕਿ ਅੱਜ ਕੱਲ੍ਹ ਇਸ ਤਰ੍ਹਾਂ ਟਰੈਂਡਿੰਗ 'ਚ ਬਹੁਤ ਚੱਲਦੇ ਨੇ ਲਹਿੰਗੇ ਵਗੈਰਾ। ਇਸ ਦਾ ਪ੍ਰਾਈਜ਼ ਸੀਗਾ ਜੀ 1350 ਰੁਪਏ।
ਪੂਰਾ ਕੱਢਵਾਂ ਹੈ ਜੀ। ਤਾਂ ਦੋਸਤੋ, ਇਹ ਸੀਗੀ ਸਾਡੀ ਅੱਜ ਦੀ ਵੀਡੀਓ। ਇਹ ਹੈ ਜੀ ਵੀਡੀਓ ਦਾ ਪਾਰਟ 1, ਨੈਕਸਟ ਪਾਰਟ ਵੀ ਆਵੇਗਾ। ਤਾਂ ਚਲੋ ਜੀ, ਹੁਣ ਅਸੀਂ ਵੀਡੀਓ ਨੂੰ ਕਰਦੇ ਹਾਂ ਖਤਮ। ਵੀਡੀਓ ਪਸੰਦ ਆਉਂਦੀ, ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ ਤੇ ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਓ ਤੇ ਤੁਹਾਡਾ ਕੋਈ ਵੀ ਸਵਾਲ ਹੈ, ਤੁਸੀਂ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਪੁੱਛੋ। ਔਰ ਹਾਂ, ਚੈਨਲ Punjabi Vloggar Simar ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਜੀ ਤੇ ਲੁਧਿਆਣੇ ਦੇ ਜਾਂ ਫਿਰ ਲੁਧਿਆਣੇ ਦੇ ਬਾਹਰ ਦੇ ਇੱਦਾਂ ਦੇ ਵਧੀਆ ਵਧੀਆ ਬਾਜ਼ਾਰ, ਸਟੋਰ, ਦੁਕਾਨਾਂ ਦੇਖਣ ਲਈ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਜੀ। ਤਾਂ ਚਲੋ ਜੀ, ਹੁਣ ਅਸੀਂ ਤੁਹਾਨੂੰ ਕਿਸੇ ਹੋਰ ਲੁਧਿਆਣੇ ਦੇ ਵਧੀਆ ਜਿਹੇ ਸਟੋਰ ਵਿੱਚ ਮਿਲਦੇ ਹਾਂ। ਤਦ ਤੱਕ ਸਤਿ ਸ਼੍ਰੀ ਅਕਾਲ and take care, bye bye.